ਜੋ ਤਲਪਰੀ ਕੇ ਗੁਰ ਸਾਹਿਬ ਜਿਕੇ ਅਜ ਸਿੱਖ ਸੰਗਤਾਂ ਬੜੀ ਸ਼ਰਧਾ ਦੇ ਭਾਵ ਨਾਲ ਆ ਲਈਆਂ ਉੱਥੇ ਇੱਕ ਜ਼ਰੂਰੀ ਕਮੇਟੀ ਵੱਲੋਂ ਖਾਲਸਾ ਪੰਥ ਦੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਟ ਦੇ ਮਰਜੰਦਾ ਦਾ ਘਾਟ ਖਿੰਡਾ ਜਾ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਦੀ ਗੁਰਦਾਰ ਸਿੱਖਾਂ ਦਾ ਬਨ ਨਾ ਲਾਪਣਾ ਕਰਦਾ ਆਇਆ। ਅਤੇ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰੰਪਰਾ ਇੱਥੇ ਬਸਦੇ ਜੇਸ ਗੜਗੱਜ ਸਿੰਘ ਨੂੰ ਅੱਜ ਇਹਨਾਂ ਨੇ ਜਗਤ ਦਾ ਬਣਾਇਆ ਔਰ ਉਹ ਤੁਸੀਂ ਪਿਛਲੀ ਆਉਂਦੀ YouTube ਤੋਂ ਕੱਢ ਕੇ ਦੇਖ ਲਓ ਜੋ ਵੀ ਉਹਨੇ ਪ੍ਰਚਾਰ ਕੀਤਾ ਖਰੋਵੀ ਅਕਾਲੀ ਦਲ ਦੇ ਵਿਰੁੱਧ ਤੇ ਸਿੱਖ ਪਰੰਪਰਾਵਾਂ ਦੇ ਵਿਰੁੱਧ ਇਸ ਕਰਕੇ ਖਾਲਸਾ ਪੰਥ ਕਦੇ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ ਦਾਸ ਦਮ ਨਮੇਕ ਪਕਸਾਲ ਦਾ ਮੁਖ ਜ਼ਾਰਾ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਜਿੱਥੇ ਵੀ ਗੜਗੱਜ ਵਰਗੇ ਜਾਣ ਉਥੇ ਸਾਰੀਆਂ ਸੰਗਤਾਂ ਉਹਦਾ ਵਿਰੋਧ ਕਰਨ ਦਮਦਮਿਤ ਸਾਲ ਵੱਲੋਂ ਅਸੀਂ ਹਰ ਤਰੀਕੇ ਨਾਲ ਕਿਉਂਕਿ ਸ੍ਰੀ ਸ੍ਰੋਣੀ ਕਮੇਟੀ ਇੱਕ ਖਾਲਸਾ ਪੰਥ ਦੀ ਸੰਸਥਾ ਹੈ। ਸ੍ਰੋਣੀ ਅਕਾਲੀ ਦਲ ਛੀਧੀਆਂ ਦੇ ਕੇ ਖਾਲਸਾ ਪੰਥ ਨੇ ਕਾਇਮ ਕੀਤਾ ਸੀ। ਇਹ ਜਥੇਬੰਦੀ ਹੋਂਦ ਚ ਆਈ ਸੀ। ਪਰ ਅੱਜ ਜਿਹੜਾ ਇਹਦਾ ਨਘਾਰ ਕਿਉਂ ਆ ਰਿਹਾ ਕਿ ਸਿੱਖ ਸੰਪਰਦਾਵਾਰਾਂ ਨੂੰ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲ ਰਹੇ। ਇਹਨਾਂ ਨੂੰ ਕੁਝ ਪਤਾ ਨਹੀਂ ਕੀ ਹੋ ਗਈ ਆ। ਕਦੇ ਕੁਝ ਕਰ ਦਿੰਦੇ ਕਦੇ ਕੁਝ ਕਰ ਦਿੰਦੇ ਇਸ ਕਰਕੇ ਖਾਲਸਾ ਹੀ ਸਾਨੂੰ ਸਾਫ ਤਾਂ ਬੁਣ ਦੀ ਜ਼ਰੂਰਤ ਆ। ਨਹੀਂ ਤੇ ਕੌਮ ਨੂੰ ਕੀ ਕਹੋਗੇ ਮੈਂ ਤਾਂ ਪਹਿਲਾਂ ਹੀ ਕਹਿ ਤਾ ਸਮੁੱਚੀ ਸਮੁੱਚੇ ਹੀ ਨਿਹੰਗ ਸਿੰਘ ਜੱਥੇਬੰਦੀਆਂ ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਪਰਵਾਣ ਨਹੀਂ ਕਰਦਾ ਕੌਮ ਕੌਮ ਨੂੰ ਫਿਰ ਕੀ ਕਹਣਾ ਜੋ ਸੰਗਤ ਕਿੱਧਰ ਜਾਵੇ ਦੁਗਦਾ ਦੇ ਵਿੱਚ ਆਉਂਦੇ ਸੰਗਤ ਨੇ ਆਉਣਾ ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਹੈ ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਜਿਹੜਾ ਪਹਿਰੇ ਪੈਰਾ ਨਹੀਂ ਦਿੰਦੇ ਉਦੇ ਮਰਿਆਦਾ ਦੇ ਵਿੱਚ ਨਹੀਂ ਸਾਰੇ ਕਾਰਜ ਕਰਦੇ ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ ਤੇ ਉਹ ਤੇ ਹੁਣ ਇਹਨਾਂ ਦੇ ਆਪ ਦੇ ਜਦੋਂ ਮਰਜੀ ਕਲਰਕ ਦੀ ਤਰ੍ਹਾਂ ਲਾ ਲੈਣ ਹਟਾ ਲੈਣ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਮਾਣ ਮਰਿਆਦਾ ਵਾਸਤੇ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਆਪਾਂ ਬਹੁਤ ਹੀ ਸਤਿਕਾਰ ਨਾਲ ਸ਼ਰਧਾ ਭਾਵਨਾ ਦੇ ਨਾਲ ਆਪਾਂ ਜਾਣਾ ਤੇ ਨਮਸਕਾਰ ਕਰਕੇ ਤੇ ਕਿਸੇ ਨੇ ਵੀ ਮर्यादा ਦੀ ਉਲੰਘਣਾ ਨਹੀਂ ਕਰਨੀ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਆਪਾਂ ਨਮਸਕਾਰ ਕਰਕੇ ਤੇ ਉੱਥੇ ਜੋ ਵੀ ਅਗਲਾ ਜਿਹੜਾ ਆਪਾਂ ਕਿਵੇਂ ਉੱਥੇ ਬੋਲ ਕੇ ਤੇ ਉੱਥੇ ਨਮਸਕਾਰ ਕਰਕੇ ਤੇ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਉੱਥੇ ਜੋ ਵੀ ਸਾਰੇ ਪ੍ਰੋਗਰਾਮ ਨੇ ਆਪਾਂ ਉੱਥੇ ਬੋਲਦੇ ਆਂਗੇ ਤੇ ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਬੇਨਤੀ ਹੈ ਬਹੁਤ ਵਧੀਆ ਢੰਗ ਨਾਲ ਆਪਾਂ ਨਮਸਕਾਰ ਕਰਕੇ ਤੇ ਆਪਣਾ ਪ੍ਰੋਗਰਾਮ ਜਿਹੜਾ ਦਿੱਤਾ ਆ ਉਹਦੇ ਮੁਤਾਬਕ ਚੱਲਣਾ ਤੇ ਸੰਗਤਾਂ ਨੂੰ ਵੀ ਬੇਨਤੀ ਹੈ ਬਹੁਤ ਹੀ ਆਪਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਜੋ ਵੀ ਕਰ ਰਹੇ ਨੇ ਆਪਾਂ ਉਹਦਾ ਵਿਰੋਧ ਕਰਨਾ ਤੇ ਸਾਰਾ ਜੋ ਵੀ ਬਚਨ ਕੀਤੇ ਉਹਤੇ ਡਟ ਕੇ ਪਹਿਰਾ ਵੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈਏ ਫਤੇ ਜੀ ਹਾਂਜੀ ਹਾਂਜੀ ਜੀ ਬਾਬਾ ਜੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਦੇ ਸਵਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰੇ ਸੰਤ ਮਹਾਂਪੁਰਖ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਖਤ શ્રી ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੇ 12 ਨੂੰ ਰਮਤਾ ਹੋਈ ਹੈ ਤੇ 13 14 ਤੇ 15 ਨੂੰ ਤਖਤ શ્રી ਕੇਸਗੜ੍ਹ ਸਾਹਿਬ ਵਿਖੇ ਜਿਹੜੇ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂਦਿਆਂ ਲਾੜਦਿਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂਦਿਆਂ ਲਾੜਦਿਆਂ ਫੌਜਾਂ ਦਾ ਹੋਲੀ ਕਿੰਨੀ ਸੰਸੇਵ ਰੰਗ ਲਾਗਾ ਅਤ ਲਾਲਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂਦਿਆਂ ਲਾੜਦਿਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨਿਰੋਲ ਧਾਰਮਿਕ ਤੇ ਮਰਿਆਦਾ ਤੇ ਪੈਰਾ ਦੇਣ ਵਾਲੇ ਸਾਰੇ ਫੌਜਾਂ ਨੇ ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਰੋਲ ਧਾਰਮਿਕ ਗੱਲਬਾਤ ਕਰਨੀ ਹੈ ਮਰਿਆਦਾ ਤੇ ਪੈਰਾ ਦੇਣਾ ਜੋ ਤੁਹਾਨੂੰ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆ ਤੇ ਅੱਗੇ ਵੀ ਖੜੇ ਰਹਿਣਾ ਪਰ ਮर्यादा ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮर्यादा ਸਾਰੀਆਂ ਨਿਹੰਗ ਸਿੰਘ ਜਿੱਥੇ ਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ ਜਿਹੜਾ 2 ਮਾਰਚ 2024 ਨੂੰ ਜਿਹੜੇ ਅਸਥਰੀ ਆਕਾਲ ਤੱਕ ਸਾਬ ਤੋਂ ਹੁਕਮ ਨਾਵੇਂ ਜਾਰੀ ਹੋਏ ਤੇ ਉਹ ਹੁਕਮ ਨਾਵੇਂ ਦੀ ਜਿਹੜੀ ਐ ਕੋਰ ਉਲੰਘਣਾ ਹੁਣ ਤੱਕ ਹੋ ਰਹੀ ਐ ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਆ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਾਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਇਹਨਾਂ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਹੈ ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ ਚਲੋ ਸਾਡੇ ਨੈਂ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ ਤਖਸ਼ਰੀ ਕੇਸਗੜ ਸਾਹਿਬ ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਹਾਂਗਸੰਗ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਆ ਅੱਗੇ ਵੀ ਰਹਿਣਾ ਤੇ ਮੈਂ ਨਹਾਂਗਸੰਗ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਇੱਥੇ ਆਉਣਾ ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ ਪਰ ਇਹ ਮਰਿਆਦਾ ਦੀ ਜਿਹੜੀ ਕੋਹਰ ਉਲੰਘਣਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ ਗੁਰੂ ਦੀਆਂ ਗੁਰਸੇਖ ਸੰਗਤਾਂ ਜਿਹੜੀਆਂ ਉਹ ਇਹਦਾ ਪੋਰਜੋਰ ਜਿਹੜਾ ਵਿਰੋਧ ਕਰਦਿਆਂ ਨੇ ਤੇ ਜੋ ਇਹਨਾਂ ਨੇ ਇਹ ਕੀਤੀ ਆ ਇਹਦੀ ਜਿਹੜੀ ਹੈ ਸਖਸ਼ ਸ਼ਬਦਾ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ ਉੱਥੇ ਹੀ ਹੰਗਸ ਸਿੰਘ ਫੌਜਾਂ ਦੇ ਨਾਲ ਜਥੇਦਾਰ ਅਸੰਤ ਬਾਬਾ ਹਰਨਾਮ ਸਿੰਘ ਜੀ ਮੁਖੀ ਦੰਮਨੀ ਟਕਸਾਲ ਉੱਥੇ ਹੀ ਬਾਬਾ ਜਿਹੜੇ ਨੇ ਅਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨੋ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾ ਦਲ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਗ ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰਿਆਵੇਲਾ ਵਾਲੇ ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਵਿਦੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਦਲਪੰਥ ਬਾਬਾ ਬਕਾਲਾ ਸਾਹਿਬ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਦੇ ਵਿਰੋਧ ਅਸੀਂ ਕਰ ਰਹੇ ਆ ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ ਤੇ ਕੋਈ ਵੀ ਸਾਡੀ ਬੇਨਤੀ ਹੈ ਨਾ ਨਹਿੰਗਸੰਘ ਜਥੇਬੰਦੀ ਇਹਨੂੰ ਪਰਵਾਣ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ-ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਆ ਅਸੀਂ ਉਹਦਾ ਸਖਤ ਵਿਰੋਧ ਕਰਦੇ ਆ ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ ਤਾਂ ਸਹਿਦਿਓ ਮਾਨ ਮਰਿਆਦਾ ਦੀ ਬਹੁਤ ਹੀ ਉਲੰਘਣਾ ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾ ਪਾਪ ਕੀਤਾ ਕਿੰਨੇ ਇਹਨਾਂ ਨੇ ਜਿਹੜੀ ਹੈ ਹਨੇਰਗਰ ਦੀ ਮਚਾਈ ਹੋਈ ਹੈ ਜਿਹਦੇ ਕਰਕੇ ਅਕਾਲੀ ਦਲ ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਧਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਆਪਾਂ ਜਿੱਥੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆਂ ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹோம் ਹੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆ ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਦਰਸ਼ਕ ਸੰਤਾਂ ਜੜੀਆਂ ਕਿਤੇ ਵੀ ਇਹ ਬੇਨਤੀ ਹੈ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ ਨਹ ਹੰਸੰਗ ਜਥੇਬੰਦੀਆਂ ਦੀ ਸਾਡੀ ਮਰਿਆਦ ਆ ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਜੇ ਇਹ ਤੋਂ ਹੁਣ ਆਪਣੇ ਸ਼੍ਰੋਮਣੀ ਕਮੇਟੀ ਦੱਸ ਸਕਦੀ ਆ ਜਾਂ ਆਪਣੇ ਜਿਹੜੇ ਚਲਾਉਣ ਵਾਲੇ ਨੇ ਵਿੱਚ ਉਹ ਦੱਸ ਸਕਦੇ ਨੇ ਇਹ ਤਾਂ ਸਿਰਫ ਮਰਿਆਦਾ ਦੇ ਧਾਰ ਨਹੀਂ ਆਉਂਦੇ ਮਤਲਬ ਸਮਾਂ ਬਦਲਿਆ ਗਿਆ ਜੀ ਤੇਰੇ ਬਾਬਾ ਦਾ ਸਮਾਂ ਮਰਿਆਦਾ ਜੀ ਗੁਰੂ ਸਾਹਿਬ ਤੋਂ ਬਿਨਾਂ ਕਾਸ਼ ਪੂਸੀ ਹੋਈ ਆ ਇਹ ਤਾਂ ਪਹਿਲੀ ਵਾਰੀ ਹੋਈ ਆ ਉਹ ਉਹਦਾ ਹੀ ਆਪਾਂ ਸੰਖੇਪ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਆ ਤੇ ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ ਇਹ ਇਹ ਨਹੀਂ ਸੀ ਹੋਣਾ ਚਾਹੀਦਾ ਸਾਰੇ ਸੰਤ ਮਹਾਂਪੁਰਖ ਆਉਂਦੇ ਨੇ ਜਦੋਂ ਸਿੰਘ ਸਾਹਿਬ ਸਾਬਾਂ ਨੂੰ ਲਾਉਣਾ ਹੁੰਦਾ ਉਦੋਂ ਕਿੰਨਾ ਸਤਕਾਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਆ ਤੇ ਅੱਜ ਜਿਹੜਾ ਇਹ ਚੋਰੀ ਦੇ ਨਾਲ ਜਾਂ ਜੋ ਵੀ ਇਹਨਾਂ ਨੇ ਆਪਣੇ ਗੁਰਮਤ ਤੋਂ ਖਿਲਾਫ ਜਾ ਕੇ ਸਾਰਾ ਕੰਮ ਕੀਤਾ ਉਹ ਜਿਹੜਾ ਬਹੁਤ ਨਾਲੀ ਮਾੜਾ ਕਾਰਜ ਹੋਇਆ ਮਰਿਆ ਦਾ ਦੇ ਉਹਦਾ ਸੱਚੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਜੋ ਤਲ ਸ੍ਰੀ ਕੇ ਗੁਰ ਸਾਹਿਬ ਜਿਖੇ ਅੱਜ ਸਿੱਖ ਸੰਗਤਾਂ ਬੜੀ ਖਰਦਾ ਦੇ ਭਾਵਨਾ ਦਾ ਆ ਲਈਆਂ ਉੱਥੇ ਇੱਕ ਜ਼ੋਲੂਨੀ ਕਮੇਟੀ ਵੱਲੋਂ ਖਾਲਸਾ ਪੰਥ ਦੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸਾਡੇ ਮਰਯਾਦਾ ਦਾ ਘਾਟੂ ਮਾਜਰਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਦੀ ਸਰਬੋਤਮ ਖੇਤਰਬਾਨ ਨੂੰ ਲਾਭ ਮਤਦਾ ਆਇਆ। ਅਤੇ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰੰਪਰਾ ਇੱਥੇ ਬਸਦੇ ਜਿਸ ਗੁਰਦਾਸ ਸਿੰਘ ਨੂੰ ਅੱਜ ਇਹਨਾਂ ਨੇ ਜਗਤ ਦਾ ਬਣਾਇਆ। ਔਰ ਉਹ ਤੁਸੀਂ ਪਿਛਲੀ ਆਉਂਦੀ YouTube ਤੋਂ ਕੱਢ ਕੇ ਦੇਖ ਲਓ। ਜੋ ਵੀ ਉਹਦੇ ਪ੍ਰਕਾਰ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਵਿਰੁੱਧ ਇਹ ਸਿੱਖ ਪਰੰਪਰਾਵਾਂ ਦੇ ਵਿਰੁੱਧ ਇਸ ਕਰਕੇ ਖਾਲਸਾ ਪੰਥ ਕਦੇ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ ਦਾ ਦਮਦਮੇ ਕਿਸਾਲ ਦਾ ਮੁਖ ਜ਼ਾਰਾ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਜਿੱਥੇ ਵੀ ਗੜਗੱਜ ਵਰਗੇ ਜਾਣ ਉਥੇ ਸਾਰੀਆਂ ਸੰਗਤਾਂ ਉਹਦਾ ਵਿਰੋਧ ਕਰਨ ਦਮਦਮੇ ਕਿਸਾਲ ਵੱਲੋਂ ਅਸੀਂ ਹਰ ਤਰੀਕੇ ਨਾਲ ਕਿਉਂਕਿ ਸ਼ਰੂਨ ਕਮੇਟੀ ਇੱਕ ਖਾਲਸਾ ਪੰਥ ਦੀ ਸੰਸਥਾ ਹੈ ਸ਼ਰੂਨ ਦੀ ਅਕਾਲੀ ਦਲ ਸ਼ਹੀਦੀਆਂ ਦੇ ਕੇ ਖਾਲਸਾ ਪੰਥ ਨੇ ਕਾਇਮ ਕੀਤਾ ਸੀ ਇਹ ਜਥੇਬੰਦੀ ਹੋਂਦ ਚ ਆਈ ਸੀ ਪਰ ਅੱਜ ਜਿਹੜਾ ਇਹਦਾ ਨਿਹਾਰ ਕਿਉਂ ਆ ਰਿਹਾ ਕਿ ਸਿੱਖ ਸੰਪਰਦਾਵਾਂ ਨੂੰ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲ ਰਿਹਾ ਇਹਨਾਂ ਨੇ ਕੋਈ ਪਤਾ ਨਹੀਂ ਕੀ ਹੋ ਗਈ ਆ ਕਦੇ ਕੁਝ ਕਰ ਦਿੰਦੇ ਕਦੇ ਕੁਝ ਕਰ ਦਿੰਦੇ ਇਸ ਤਰ੍ਹਾਂ ਕੇ ਖਾਲਸਾ ਹੀ ਸਾਨੂੰ ਸਾਫ ਤਾਂ ਜਗੰਧੀ ਜ਼ਰੂਰਤ ਹੈ ਨਹੀਂ ਤੇ ਕੌਮ ਨੂੰ ਕੀ ਕਹੋਗੇ ਮੈਂ ਤਾਂ ਪਹਿਲਾਂ ਹੀ ਕਹਿ ਤਾ ਸੁਮੱਚੀ ਸਮੁੱਚੇ ਹੀ ਨੇ ਹੰਸੰਗ ਜਥੇਬੰਦੀਆਂ ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਪਰਵਾਹ ਨਹੀਂ ਕਰਦਾ ਕੌਮ ਕੌਮ ਨੂੰ ਫਿਰ ਕੀ ਕਹਣਾ ਹੈ ਸੰਗਤ ਕਿੱਧਰ ਜਾਵੇ ਦੁੱਧਾਂ ਦੇ ਵਿੱਚ ਆਉਂਦੇ ਨੇ ਸੰਗਤ ਨੇ ਆਉਣਾ ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਹੈ ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਜਿਹੜਾ ਪਹਿਰੇ ਪਹਿਰਾ ਨਹੀਂ ਦਿੰਦੇ ਉਹਦੇ ਮਰਿਆਦਾ ਦੇ ਵਿੱਚ ਨਹੀਂ ਸਾਰੇ ਕਾਰਜ ਕਰਦੇ ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ ਤੇ ਉਹ ਤੇ ਹੁਣ ਇਹਨਾਂ ਦੇ ਆਪ ਦੇ ਜਦੋਂ ਮਰਜ਼ੀ ਕਲਰਕ ਦੀ ਤਰ੍ਹਾਂ ਲਾ ਲੈਣ ਹਟਾ ਲੈਣ ਉਹ ਤੇ ਇਹਨਾਂ ਦੀ ਮਰਜ਼ੀ ਆ ਸਾਡਾ ਇਹਦੇ ਚ ਕੋਈ ਨਹੀਂ ਐਸੇ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਜੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਅੱਜ ਆਪਾਂ ਸਤਿ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉੱਥੇ ਆਪਾਂ ਦਰਸ਼ਨ ਦਦਾਰਿਆਂ ਵਾਸਤੇ ਹੁਣ ਜਾ ਰਹੇ ਆ ਤੇ ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਐ ਜਿਹੜਾ ਉਹਨਾਂ ਨੇ ਆਪੇ ਹੀ ਬਗੈਰ ਪੰਥ ਦੇ ਸੱਦੇ ਤੋਂ ਜਿਹੜਾ ਜਥੇਦਾਰ ਦੀ ਨਿਯੁਕਤੀ ਉਹਨਾਂ ਨੇ ਦਸਤਾਰਬੰਦੀ ਕਰਨੀ ਸੀ ਤੇ ਆਪਾਂ ਹੁਣ ਪਹੁੰਚਣਾ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੇ ਮੈਂ ਸਾਰਿਆਂ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਮਾਨ ਮਰਿਆਦਾ ਵਾਸਤੇ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਆਪਾਂ ਬਹੁਤ ਹੀ ਸਤਿਕਾਰ ਨਾਲ ਸ਼ਰਦਾ ਭਾਵਨਾ ਦੇ ਨਾਲ ਆਪਾਂ ਜਾਣਾ ਤੇ ਨਮਸਕਾਰ ਕਰਕੇ ਤੇ ਕਿਸੇ ਨੇ ਵੀ ਮर्यादा ਦੀ ਉਲੰਘਣਾ ਨਹੀਂ ਕਰਨੀ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਆਪਾਂ ਨਮਸਕਾਰ ਕਰਕੇ ਤੇ ਉੱਥੇ ਜੋ ਵੀ ਅਗਲਾ ਜਿਹੜਾ ਆਪਾਂ ਕਿਵੇਂ ਉੱਥੇ ਬੋਲ ਕੇ ਤੇ ਉੱਥੇ ਨਮਸਕਾਰ ਕਰਕੇ ਤੇ ਆਪਾਂ ਸਤਨਾਮ ਵੈਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਉੱਥੇ ਜੋ ਵੀ ਸਾਰੇ ਪ੍ਰੋਗਰਾਮ ਨੇ ਆਪਾਂ ਉੱਥੇ ਬੋਲਦੇ ਆਂਗੇ ਤੇ ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਬੇਨਤੀ ਹੈ ਬਹੁਤ ਵਧੀਆ ਢੰਗ ਨਾਲ ਆਪਾਂ ਨਮਸਕਾਰ ਕਰਕੇ ਤੇ ਆਪਣਾ ਪ੍ਰੋਗਰਾਮ ਜਿਹੜਾ ਦਿੱਤਾ ਆ ਉਹਦੇ ਮੁਤਾਬਕ ਚੱਲਣਾ ਤੇ ਸੰਗਤਾਂ ਨੂੰ ਵੀ ਬੇਨਤੀ ਹੈ ਬਹੁਤ ਹੀ ਆਪਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਜੋ ਵੀ ਕਰ ਰਹੇ ਨੇ ਆਪਾਂ ਉਹਦਾ ਵਿਰੋਧ ਕਰਨਾ ਤੇ ਸਾਰਾ ਜੋ ਵੀ ਬਜੰਮ ਕੀਤੇ ਉਹਤੇ ਡਟ ਕੇ ਪਹਿਰਾ ਵੀ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈਏ ਫਤੇ ਜੀ ਹਾਂਜੀ ਹਾਂਜੀ ਜੀ ਬਾਬੇ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅੱਜ ਤੱਕ શ્રી ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੋਂ 12 ਨੂੰ ਰਮਤਾ ਹੋਈ ਹੈ ਤੇ 13 14 ਤੇ 15 ਨੂੰ ਤਕਸ਼ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੇ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਹੋਲੀ ਕਿੰਨੀ ਸੰਸੇਵ ਰੰਗ ਲਾਗਾ ਅਤ ਲਾਲਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨਿਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਿਰੋਲ ਧਾਰਮਿਕ ਗੱਲਬਾਤ ਕਰਨੀ ਹੈ ਮਰਿਆਦਾ ਤੇ ਪਹਿਰਾ ਦੇਣਾ ਜੋ ਤੁਹਾਨੂੰ ਤੁਹਾਨੂੰ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆ ਤੇ ਅੱਗੇ ਵੀ ਖੜੇ ਰਹਿਣਾ ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਐ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮਰਿਆਦਾ ਸਾਰੀਆਂ ਨਿਹੰਗ ਸਿੰਘ ਜਿੱਥੇ ਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ 1925 ਦੇ ਵਿੱਚ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲੀ ਜਿਹੜਾ 2 ਮਾਰਚ 2024 ਨੂੰ ਜਿਹੜੇ ਅਸਥਰੀ ਆਕਾਲ ਤੱਕ ਸਾਹਿਬ ਤੋਂ ਹੁਕਮ ਨਾਵੇਂ ਜਾਰੀ ਹੋਏ ਤੇ ਉਹ ਹੁਕਮ ਨਾਵੇਂ ਦੀ ਜਿਹੜੀ ਐ ਕੋਹਰ ਉਲੰਘਣਾ ਹੁਣ ਤੱਕ ਹੋ ਰਹੀ ਐ ਉਹਦਾ ਅਸੀਂ ਜਿਹੜਾ ਸਖਤ ਵਿਰੋਧ ਕਰਦੇ ਆ ਤੇ ਉਹਦੇ ਵਿਰੋਧ ਕਰਕੇ ਜਿਹੜਾ ਅੱਜ ਜਿਹੜੀ ਇੱਥੇ ਆਪਣੇ ਨਾਵੇਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਚਲੇ ਗਏ ਉਹ ਵੀ ਨਹੀਂ ਆਏ ਤੇ ਉਸ ਤੋਂ ਬਾਅਦ ਜਿਹੜੇ ਕੋਈ ਆਪਣੇ ਇਹਨਾਂ ਦੇ ਪਤਾ ਲੱਗਿਆ ਹੋਰ ਚੀਫ ਸਕੱਤਰ ਵਗੈਰਾ ਕੋਈ ਹੁੰਦੇ ਨੇ ਉਹ ਵੀ ਨਹੀਂ ਆਏ ਤੇ ਜਿਹੜੇ ਸ੍ਰੀ ਹਰਮੰਦਰ ਸਾਹਿਬ ਦੇ ਜਿਹੜੇ ਹੈਡ ਗ੍ਰੰਥੀ ਹੁੰਦੇ ਨੇ ਤੇ ਆਪਣੀ ਪੁਰਾਣੀ ਮਰਿਆਦਾ ਵੀ ਹੈ ਉਹ ਵੀ ਨਹੀਂ ਇੱਥੇ ਆਪਣੇ ਪਹੁੰਚੇ ਤੇ ਜਿਹੜਾ ਤਖਤ ਸਾਹਿਬ ਦੇ ਜਾਂ ਹੋਰ ਸੰਤ ਮਹਾਂਪੁਰਖ ਚਲੋ ਸਾਡੇ ਨੈਂ ਸਿੰਘ ਜਥੇਬੰਦੀਆਂ ਜਾਂ ਕੋਈ ਵੀ ਸੰਤ ਮਹਾਂਪੁਰਖ ਇੱਕ ਵੀ ਕੋਈ ਦਿਖਾਓ ਵੀ ਕੋਈ ਇੱਥੇ ਪਹੁੰਚਿਆ ਹੋਵੇ ਤੇ ਆਪਾਂ ਜਿਹੜਾ ਤਖਤ ਸਾਹਿਬ ਦੀ ਜਿੱਥੇ ਤਖਸ਼ਰੀ ਕੇਸਗੜ੍ਹ ਸਾਹਿਬ ਦੀ ਮਾਨ ਮਰਿਆਦਾ ਤੇ ਇਹਦੇ ਵਾਸਤੇ ਨਹਿੰਗਸنگ ਜਥੇਬੰਦੀਆਂ ਹਮੇਸ਼ਾ ਤਤਪਰ ਨੇ ਤੇ ਕਦੇ ਵੀ ਕੋਈ ਤਖਤ ਸਾਹਿਬ ਦੀਆਂ ਕਿਤੇ ਜਿੰਨੇ ਵੀ ਤਖਤ ਨੇ ਉਹਦੀ ਮਾਨ ਮਰਿਆਦਾ ਵਾਸਤੇ ਅਸੀਂ ਹਮੇਸ਼ਾ ਤਤਪਰ ਰਹੇ ਆ ਅੱਗੇ ਵੀ ਰਹਿਣਾ ਤੇ ਮੈਂ ਨਹਿੰਗਸنگ ਫੌਜਾਂ ਨੂੰ ਪਹਿਲਾਂ ਵੀ ਇਹ ਬੇਨਤੀ ਕੀਤੀ ਸੀ ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਇੱਥੇ ਆਉਣਾ ਨਮਸਕਾਰ ਕਰਨੀ ਹੈ ਤੇ ਆਪਾਂ ਜਿਹੜਾ ਆਪਣਾ ਵਿਰੋਧ ਵੀ ਜਿਹੜਾ ਉਹ ਕਰਨਾ ਤੇ ਹੁਣ ਇਹਨਾਂ ਨੇ ਜਿਹੜਾ ਕੀਤਾ ਉਹ ਆਪਣੇ ਜੋ ਪਤਾ ਲੱਗਿਆ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਵੀ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਤੇ ਪ੍ਰਕਾਸ਼ ਵੀ ਨਹੀਂ ਸੀ ਸ਼ਾਇਦ ਤੇ ਰਾਤ ਨੂੰ ਜੇ ਇਹ ਹੀ ਇਹਨਾਂ ਨੇ ਕਲਰਕਾਂ ਦੀ ਤਰ੍ਹਾਂ ਹੀ ਕਰਨਾ ਸੀ ਤੇ ਉਹਦੇ ਜਿੱਥੇ ਮਰਜ਼ੀ ਐਲਾਨ ਕਰਤਾ ਸੀ ਉਹ ਜਿਵੇਂ ਮਰਜ਼ੀ ਜਦੋਂ ਮਰਜ਼ੀ ਕਰੀ ਜਾਣ ਪਰ ਇਹ ਮਰਿਆਦਾ ਦੀ ਜਿਹੜੀ ਕੋਹਰ ਉਲੰਘਣਾ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਾਡੇ ਨਾਲ ਨਿਹੰਗ ਸਿੰਘ ਫੌਜਾਂ ਨਾਲ ਪਿਆਰ ਰੱਖਣ ਵਾਲੇ ਸੰਤ ਮਹਾਂਪੁਰਖ ਗੁਰੂ ਦੀਆਂ ਗੁਰਸਿੱਖ ਸੰਗਤਾਂ ਜਿਹੜੀਆਂ ਉਹ ਇਹਦਾ ਪੋਰਜੋਰ ਜਿਹੜਾ ਵਿਰੋਧ ਕਰਦਿਆਂ ਨੇ ਤੇ ਜੋ ਇਹਨਾਂ ਨੇ ਇਹ ਕੀਤੀ ਆ ਇਹਦੀ ਜਿਹੜੀ ਹੈ ਸਖਸ਼ ਸ਼ਬਦਾ ਦੇ ਵਿੱਚ ਇਹਦੀ ਨਿੰਦਿਆ ਕਰਦੇ ਆ ਉੱਥੇ ਹੀ ਹੰਗਸ ਸਿੰਘ ਫੌਜਾਂ ਦੇ ਨਾਲ ਜਥੇਦਾਰ ਸੰਤ ਬਾਬਾ ਹਰਨਾਮ ਸਿੰਘ ਜੀ ਮੁਹੀ ਦਮਨਵੀ ਟਕਸਾਲ ਉੱਥੇ ਹੀ ਬਾਬਾ ਜਿਹੜੇ ਨੇ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਬਾਬਾ ਆਪਣੇ ਬਾਬਾ ਸੁਖਦੇਵ ਸਿੰਘ ਜੀ ਬਾਬਾ ਮੇਜਰ ਸਿੰਘ ਜੀ ਦਸ਼ਮੇਸ਼ ਤਰਨਾਲਾ ਦੇ ਸਾਰੀਆਂ ਹੀ ਨਹਿੰਗਸੰਗ ਜਥੇਬੰਦੀਆਂ ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਗ ਬਾਬਾ ਕੁਲਵਿੰਦਰ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰਿਆਵੇਲਾ ਵਾਲੇ ਤੇ ਸਾਰੀਆਂ ਹੀ ਨਹਿੰਗਸੰਗ ਜਥੇਬੰਦੀਆਂ ਦੇ ਜਿਹੜੇ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਵਿਧੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਦਲਪੰਥ ਬਾਬਾ ਬਕਾਲਾ ਸਾਹਿਬ ਸਾਰੀਆਂ ਨਹਿੰਗਸੰਗ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਇਹ ਜਿਹੜਾ ਫੈਸਲਾ ਤੇ ਵਿਰੋਧ ਅਸੀਂ ਕਰ ਰਹੇ ਆ ਇਹ ਜਿਹੜਾ ਹੁਣ ਵੀ ਤੇ ਅੱਗੇ ਵੀ ਜਿਹੜਾ ਮਰਿਆਦਾ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਿਹੜਾ ਜਾਰੀ ਰਹੇਗਾ ਤੇ ਕੋਈ ਵੀ ਸਾਡੀ ਬੇਨਤੀ ਹੈ ਨਾ ਨਹ ਹੈਂਗਸੰਗ ਜਥੇਬੰਦੀ ਇਹਨੂੰ ਪਰਵਾਣ ਜਿਹੜਾ ਕਰੂਗੀ ਤੇ ਨਾ ਅੱਗੇ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਅੱਗੇ-ਅੱਗੇ ਉਹਦੇ ਮੁਤਾਬਕ ਆਪਾਂ ਚੱਲਾਂਗੇ ਪਰ ਇਸ ਵੇਲੇ ਜਿਹੜਾ ਉਹ ਜੋ ਵੀ ਇਹ ਮਰਿਆਦਾ ਦੀ ਉਲੰਘਣਾ ਹੋਈ ਆ ਅਸੀਂ ਉਹਦਾ ਸਖਤ ਵਿਰੋਧ ਕਰਦੇ ਆ ਤੇ ਜੋ ਇਹਨਾਂ ਨੇ ਰਾਤ ਨੂੰ ਹਨੇਰੇ ਦੇ ਵਿੱਚ ਹੀ ਜੋ ਕੁਝ ਕੀਤਾ ਤਾਂ ਸਰਦਿਓ ਮਾਨ ਮਰਿਆਦਾ ਦੀ ਬਹੁਤ ਹੀ ਉਲੰਘਣਾ ਤੇ ਇਹਦੇ ਵਾਸਤੇ ਜਿਹੜਾ ਇਹ ਇੱਕ ਪਹਿਲਾ ਪਾਪ ਕੀਤਾ ਕਿੰਨੇ ਇਹਨਾਂ ਨੇ ਜਿਹੜੀ ਹੈ ਹਨੇਰਗਰ ਦੀ ਮਚਾਈ ਹੋਈ ਹੈ ਜਿਹਦੇ ਕਰਕੇ ਅਕਾਲੀ ਦਲ ਜਿਹੜਾ ਜੋ ਇੱਕ ਪੰਥ ਦੀ ਆਪਣੇ ਜਿਹੜੀ ਸਿਆਸੀ ਤਿਰ ਸੀ ਉਹਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ ਆਪਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਜਿਹੜੇ ਖੜੇ ਆਂ ਪਰ ਜਿਹੜਾ ਇੱਕ ਜਿਹੜਾ ਆਪਣੇ ਨਿੱਜੀ ਜਿਹੜਾ ਹோம் ਹੈ ਤੇ ਜਿਹੜਾ ਨਿੱਜੀ ਸਵਾਰਥ ਕਰਕੇ ਕੋਈ ਵੀ ਕੰਮ ਕਰ ਰਿਹਾ ਉਹਦਾ ਆਪਾਂ ਸਖਤ ਵਿਰੋਧ ਕਰਦੇ ਆ ਤੇ ਨਾਲ ਹੀ ਸਾਰੇ ਅਸੀਂ ਜਿਹੜੇ ਆ ਗੁਰਸੇਖ ਸੰਗਤਾਂ ਜਿਹੜੀਆਂ ਕਿਤੇ ਵੀ ਇਹ ਬੇਨਤੀ ਹੈ ਆਪਾਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਨੇ ਤੇ ਅਸੀਂ ਜਿਹੜੀਆਂ ਨਹੰਗਸੰਗ ਜਥੇਬੰਦੀਆਂ ਦੀ ਸਾਡੀ ਮਰਿਆਦਾ ਅਸੀਂ ਉਹਦੇ ਤੇ ਆਪਣੇ ਕਾਇਮ ਆ ਤੇ ਇਹਨਾਂ ਦਾ ਸਖਤ ਵਿਰੋਧ ਕਰਦੇ ਜਿਵੇਂ ਇਹ ਤਾਂ ਹੁਣ ਆਪਣੇ ਸ਼੍ਰੋਮਣੀ ਕਮੇਟੀ ਦੱਸ ਸਕਦੀ ਆ ਜਾਂ ਆਪਣੇ ਜਿਹੜੇ ਚਲਾਉਣ ਵਾਲੇ ਨੇ ਵਿੱਚ ਉਹ ਦੱਸ ਸਕਦੇ ਨੇ ਕਹੀ ਤਾਂ ਸਿਰਫ ਮਰਿਆਦਾ ਦੇ ਧਾਰ ਨਹੀਂ ਆਉਂਦੇ ਮੁਤਾਬਕ ਜਾ ਸਮਾ ਬਦਲ ਗਿਆ ਜੀ ਸਿਰੇ ਦਾ ਸਮਾ ਜੀ ਗੁਰੂ ਸਾਹਿਬ ਦੀ ਬਿਨਾ ਕਾਸੂਸੀ ਹੋਈ ਆ ਇਹ ਤਾਂ ਪਹਿਲੀ ਵਾਰੀ ਹੋਈ ਆ ਉਹ ਉਹਦਾ ਹੀ ਆਪਾਂ ਸੰਸਕਸ਼ਪਤਾਂ ਦੇ ਵਿੱਚ ਨਿੰਦਿਆ ਕਰਦੇ ਆ ਤੇ ਜੋ ਹੋਇਆ ਉਹ ਬਹੁਤ ਹੀ ਮਾੜਾ ਹੋਇਆ ਇਹ ਇਹ ਨਹੀਂ ਸੀ ਹੋਣਾ ਚਾਹੀਦਾ ਸਾਰੇ ਸੰਤ ਮਹਾਂਪੁਰਖ ਆਉਂਦੇ ਨੇ ਜਦੋਂ ਸਿੰਘ ਸਾਹਿਬ ਸਾਬਾਂ ਨੂੰ ਲਾਉਣਾ ਹੁੰਦਾ ਉਦੋਂ ਕਿੰਨਾ ਸਤਕਾਰ ਦੇ ਨਾਲ ਸਾਰਿਆਂ ਨੂੰ ਬੁਲਾਉਂਦੇ ਆ ਤੇ ਅੱਜ ਜਿਹੜਾ ਇਹ ਚੋਰੀ ਦੇ ਨਾਲ ਜਾਂ ਜੋ ਵੀ ਇਹਨਾਂ ਨੇ ਆਪਣੇ ਗੁਰਮਤ ਤੋਂ ਖਿਲਾਫ ਜਾ ਕੇ ਸਾਰਾ ਕੰਮ ਕੀਤਾ ਉਹ ਜਿਹੜਾ ਬਹੁਤ ਨਾਲੀ ਮਾੜਾ ਕਾਰਜ ਹੋਇਆ ਮਰਿਆਦਾ ਦੇ ਉੱਤੇ ਸਤਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਚੋਰ ਸਲਸਰੀ ਕੇ ਗੜ੍ਹ ਸਾਹਿਬ ਵਿਖੇ ਅੱਜ ਸਿੱਖ ਸੰਗਤਾਂ ਬੜੀ ਸ਼ਰਧਾ ਦੇ ਭਾਵਨਾ ਨਾਲ ਆ ਲਈਆਂ ਉੱਥੇ ਇੱਕ ਸਥਾਨਿਕ ਨੇਤੀ ਵੱਲੋਂ ਖਾਲਸਾ ਪੰਥ ਦੀਆਂ ਪਰੰਪਰਾਵਾਂ ਨੇ ਬਹੁਤ ਵੱਡੀ ਸਾੜ ਤੇ ਮਰਜਾਦਾ ਦਾ ਘਾਰ ਚੁਗਾਜਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਖਾਲਸਾ ਪੰਥ ਮੰਨ ਤੇ ਸਰਬੱਤ ਦਾ ਖੇਤਰਾਬਾਨਾ ਆਪਣਾ ਕਰਦਾ ਆਇਆ। ਅਤੇ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰੰਪਰਾ ਇੱਥੇ ਬਸਦੇ ਜਿਸ ਗੁਰਦਾਸ ਸਿੰਘ ਨੂੰ ਅੱਜ ਇਹਨਾਂ ਨੇ ਜਗਤ ਦਾ ਬਣਾਇਆ। ਔਰ ਉਹ ਤੁਸੀਂ ਪਿਛਲੀ ਆਉਂਦੀ YouTube ਤੋਂ ਕੱਢ ਕੇ ਦੇਖ ਲਓ। ਜੋ ਵੀ ਉਹਨੇ ਪ੍ਰਚਾਰ ਕੀਤਾ ਸ਼ਰੂਰੀ ਅਕਾਲੀ ਦਲ ਦੇ ਵਿਰੁੱਧ। ਇਹ ਸਿੱਖ ਪਰੰਪਰਾਵਾਂ ਦੇ ਵਿਰੁੱਧ ਇਸ ਕਰਕੇ ਖਾਲਸਾ ਪੰਥ ਕਦੇ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰੇਗਾ ਦਾ ਦਮਦਮੇ ਕਿਸਾਲ ਦਾ ਮੁਖ ਜ਼ਾਰਾ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਜਿੱਥੇ ਵੀ ਗੜਗਾਜ ਵਰਗੇ ਜਾਣ ਉਥੇ ਸਾਰੀਆਂ ਸੰਗਤਾਂ ਉਹਦਾ ਵਿਰੋਧ ਕਰਨ ਦਮਦਮੇ ਕਿਸਾਲ ਵੱਲੋਂ ਅਸੀਂ ਹਰ ਤਰੀਕੇ ਨਾਲ ਕਿਉਂਕਿ ਸ੍ਰੋਣੀ ਕਮੇਟੀ ਇੱਕ ਖਾਲਸਾ ਪੰਥ ਦੀ ਸੰਸਥਾ ਹੈ ਸ੍ਰੋਣੀ ਅਕਾਲੀ ਦਲ ਛੀਧੀਆਂ ਦੇ ਕੇ ਖਾਲਸਾ ਪੰਥ ਨੇ ਕਾਇਮ ਕੀਤਾ ਸੀ ਇਹ ਜਥੇਬੰਦੀ ਹੋਂਦ ਚ ਆਈ ਸੀ ਪਰ ਅੱਜ ਜਿਹੜਾ ਇੰਦਾ ਨਿਹਾਰ ਕਿਉਂ ਆ ਰਿਹਾ ਕਿ ਸਿੱਖ ਸੰਪਰਦਾਵਾਂ ਨੂੰ ਖਾਲਸਾ ਪੰਥ ਨੂੰ ਨਾਲ ਲੈ ਕੇ ਚੱਲ ਰਿਹਾ ਇਹਨਾਂ ਨੂੰ ਕੋਈ ਪਤਾ ਨਹੀਂ ਕੀ ਹੋ ਗਈ ਆ ਕਦੇ ਕੁਝ ਕਰ ਦਿੰਦੇ ਕਦੇ ਕੁਝ ਕਰ ਦੂਦੇ ਇਸ ਤਰ੍ਹਾਂ ਕੇ ਖਾਲਸਾ ਹੀ ਸਾਨੂੰ ਸਾਫ ਤਾਂ ਜੁਗਨ ਦੀ ਜ਼ਰੂਰਤ ਆ ਨਹੀਂ ਤੇ ਕੌਮ ਨੂੰ ਕੀ ਕਹੋਗੇ ਮੈਂ ਤਾਂ ਪਹਿਲਾਂ ਹੀ ਕਹਿਤਾ ਸੁਮੱਚੀ ਸਮੁੱਚੇ ਹੀ ਨੇ ਹੰਸੰਗ ਜਥੇ ਬੰਦਿਆਂ ਤੇ ਸਮੁੱਚਾ ਹੀ ਜਿਹੜਾ ਖਾਲਸਾ ਪੰਥ ਹੈ ਉਹ ਬਿਲਕੁਲ ਪਰਵਾਹ ਨਹੀਂ ਕਰਦਾ। ਕੌਮ ਕੌਮ ਨੂੰ ਫਿਰ ਕੀ ਕਹਣਾ ਜੋ ਸੰਗਤ ਕਿੱਧਰ ਜਾਵੇ ਦੁੱਧਾਂ ਦੇ ਵਿੱਚ ਆਉਂਦੇ ਨੇ। ਸੰਗਤ ਨੇ ਆਉਣਾ ਨਮਸਕਾਰ ਉਹ ਤਾਂ ਗੁਰੂ ਨੂੰ ਕਰਨੀ ਹੈ। ਤੇ ਜਿਹੜਾ ਆਪਣੇ ਜਦੋਂ ਤੱਕ ਇਹ ਮਰਿਆਦਾ ਦੇ ਜਿਹੜਾ ਪਹਿਰੇ ਪਹਿਰਾ ਨਹੀਂ ਦਿੰਦੇ ਉਹਦੇ ਮਰਿਆਦਾ ਦੇ ਵਿੱਚ ਨਹੀਂ ਸਾਰੇ ਕਾਰਜ ਕਰਦੇ ਉਦੋਂ ਤੱਕ ਜਿਹੜਾ ਸਿੱਖ ਕੌਮ ਨੂੰ ਬੇਨਤੀ ਹੈ ਖਾਲਸਾ ਪੰਥ ਜਿਹੜਾ ਉਹ ਸਾਰੇ ਵਿਰੋਧ ਕਰ ਹੀ ਰਹੇ ਨੇ। ਇਹਨਾਂ ਦੀ ਸ਼੍ਰੋਮਣੀ ਕਮੇਟੀ ਵੀ ਇਹਨਾਂ ਦੇ ਖਿਲਾਫ ਹੋਏ ਪਏ ਨੇ। ਤੇ ਉਹ ਤਾਂ ਹੁਣ ਇਹਨਾਂ ਦੇ ਆਪ ਦੇ ਜਦੋਂ ਮਰਜ਼ੀ ਕਲਰਕ ਦੀ ਤਰ੍ਹਾਂ ਲਾ ਲੈਣ ਹਟਾ ਲੈਣ ਉਹ ਤੇ ਇਹਨਾਂ ਦੀ ਮਰਜ਼ੀ ਆ ਸਾਡਾ ਇਹਦੇ ਚ ਕੋਈ ਟੋਰ ਨਹੀਂ ਐਸੇ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਜੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਅੱਜ ਆਪਾਂ ਸਤਿ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਖਾਸਾ ਬੰਨ ਦੀ ਸਾਜਨਾ ਕੀਤੀ ਤੇ ਉੱਥੇ ਆਪਾਂ ਦਰਸ਼ਨ ਦਦਾਰਿਆਂ ਵਾਸਤੇ ਹੁਣ ਜਾ ਰਹੇ ਆ ਤੇ ਜਿੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਹੈ ਜਿਹੜਾ ਉਹਨਾਂ ਨੇ ਆਪੇ ਹੀ ਬਗੈਰ ਪੰਸ ਦੇ ਸੱਦੇ ਤੋਂ ਜਿਹੜਾ ਜਥੇਦਾਰ ਦੀ ਨਿਯੁਕਤੀ ਉਹਨਾਂ ਨੇ ਦਸਤਾਰਬੰਦੀ ਕਰਨੀ ਸੀ ਤੇ ਆਪਾਂ ਹੁਣ ਪਹੁੰਚਣਾ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਤੇ ਮੈਂ ਸਾਰਿਆਂ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਗੁਰੂਆਂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਮਾਨ ਮਰਿਆਦਾ ਵਾਸਤੇ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਆਪਾਂ ਬਹੁਤ ਹੀ ਸਤਕਾਰ ਨਾਲ ਸ਼ਰਧਾ ਭਾਵਨਾ ਦੇ ਨਾਲ ਆਪਾਂ ਜਾਣਾ ਤੇ ਨਮਸਕਾਰ ਕਰਕੇ ਤੇ ਕਿਸੇ ਨੇ ਵੀ ਮਰਿਆਦਾ ਦੀ ਉਲੰਘਣਾ ਨਹੀਂ ਕਰਨੀ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਆਪਾਂ ਨਮਸਕਾਰ ਕਰਕੇ ਤੇ ਉੱਥੇ ਜੋ ਵੀ ਅਗਲਾ ਜਿਹੜਾ ਆਪਾਂ ਕਿਵੇਂ ਉੱਥੇ ਬੋਲ ਕੇ ਤੇ ਉੱਥੇ ਨਮਸਕਾਰ ਕਰਕੇ ਤੇ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਜਿਹੜਾ ਉੱਥੇ ਜੋ ਵੀ ਸਾਰੇ ਪ੍ਰੋਗਰਾਮ ਨੇ ਆਪਾਂ ਉੱਥੇ ਬੋਲਦੇ ਆਂਗੇ ਤੇ ਹੁਣ ਆਪਾਂ ਸਾਰਿਆਂ ਨੇ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਬੇਨਤੀ ਹੈ ਬਹੁਤ ਵਧੀਆ ਢੰਗ ਨਾਲ ਆਪਾਂ ਨਮਸਕਾਰ ਕਰਕੇ ਤੇ ਆਪਣਾ ਪ੍ਰੋਗਰਾਮ ਜਿਹੜਾ ਦਿੱਤਾ ਆ ਉਹਦੇ ਮੁਤਾਬਕ ਚੱਲਣਾ ਤੇ ਸੰਗਤਾਂ ਨੂੰ ਵੀ ਬੇਨਤੀ ਹੈ ਬਹੁਤ ਹੀ ਆਪਾਂ ਪ੍ਰੇਮ ਪਿਆਰ ਦੇ ਨਾਲ ਆਪਾਂ ਜੋ ਵੀ ਕਰ ਰਹੇ ਨੇ ਆਪਾਂ ਉਹਦਾ ਵਿਰੋਧ ਕਰਨਾ ਤੇ ਸਾਰਾ ਜੋ ਵੀ ਵਚਨ ਕੀਤੇ ਉਹਤੇ ਡਟ ਕੇ ਪਹਿਰਾ ਵੀ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਜੀ ਹਾਜੀ ਜੀ ਬਾਬਾ ਜੀ ਵਾਹਿਗੁਰੂ ਕਾ ਖਾਲਸਾ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸਾਰੇ ਸੰਤ ਮਹਾਪੁਰਖ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੱਕ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਜਿੱਥੇ ਹੋਲੇ ਮਹੱਲੇ ਦੀ ਕੀਰਤਪੁਰ ਸਾਹਿਬ ਵਿਖੇ 10 11 ਤੇ 12 ਨੂੰ ਰਮਤਾ ਹੋਈ ਹੈ ਦੇ 13 14 ਤੇ 15 ਨੂੰ ਤਖਸ਼ਰੀ ਕੇਸਗੜ੍ਹ ਸਾਹਿਬ ਵਿਖੇ ਜਿਹੜੇ ਆ ਹੋਲੇ ਮਹੱਲਾ ਜਿਹੜਾ ਮਨਾਉਣਾ ਹੈ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਜਿਹੜਾ ਗੁਰੂ ਦੀਆਂ ਲਾੜਦੀਆਂ ਫੌਜਾਂ ਦਾ ਹੋਲੀ ਕਿੰਨੀ ਸੰਸੇਵ ਰੰਗ ਲਾਗਾ ਅਤ ਲਾਲਦੇਵ ਸੋ ਹੋਲੇ ਮਹੱਲੇ ਦੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਤੇ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਆ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਸਾਡਾ ਨਹਾਂਗਸੰਗ ਜਥੇਬੰਦੀਆਂ ਜਿਹੜੀਆਂ ਨਰੋਲ ਧਾਰਮਿਕ ਤੇ ਮਰਿਆਦਾ ਤੇ ਪਹਿਰਾ ਦੇਣ ਵਾਲੇ ਸਾਰੇ ਫੌਜਾਂ ਨੇ ਤੇ ਕਿਸੇ ਵੀ ਸਾਡੇ ਨਾਲ ਕੋਈ ਧਾਰਮਿਕ ਜਥੇਬੰਦੀ ਜਾਂ ਕੋਈ ਉਹਨਾਂ ਤੋਂ ਬਗੈਰ ਸਾਡਾ ਕੋਈ ਸਿਆਸੀ ਬੰਦਾ ਜਾਂ ਕਿਸੇ ਦਾ ਵੀ ਜਿਹਦੇ ਨਾਲ ਕੋਈ ਕਿਸੇ ਸਿਆਸੀ ਪਾਰਟੀ ਦੀ ਗੱਲਬਾਤ ਹੋਵੇ ਅਸੀਂ ਨਰੋਲ ਧਾਰਮਿਕ ਗੱਲਬਾਤ ਕਰਨੀ ਹੈ ਮਰਿਆਦਾ ਤੇ ਪਹਿਰਾ ਦੇਣਾ ਹੈ ਜੋ ਤਨਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਜਿਹੜੀ ਬਖਸ਼ੀ ਤੇ ਉਹਨੂੰ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਕਖਤ ਗੁਰੂ ਦੀਆਂ ਲਾੜਦਿਆਂ ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਪ੍ਰਾਤਨ ਵਿਰਸਾ ਸੰਭਿਆ ਹੋਇਆ ਤੇ ਉਹ ਮਰਿਆਦਾ ਦੀ ਲੈ ਕੇ ਹੀ ਜਿੱਥੇ ਅੱਜ ਆਪਾਂ ਗੱਲ ਕਰਦੇ ਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਸੀਂ ਹਮੇਸ਼ਾ ਤੇ ਇਹਨਾਂ ਦੇ ਨਾਲ ਖੜਦੇ ਆ ਤੇ ਅੱਗੇ ਵੀ ਖੜੇ ਰਹਿਣਾ ਪਰ ਮਰਿਆਦਾ ਦੀ ਜਿੱਥੇ ਉਲੰਘਣਾ ਕਰ ਰਹੇ ਨੇ ਵਾਰ-ਵਾਰ ਸਾਰਾ ਖਾਲਸਾ ਪੰਥ ਇੱਕ ਪਾਸੇ ਐ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਵੀ ਨਹੀਂ ਜਿੱਥੇ ਆਏ ਉੱਥੇ ਜਿੱਥੇ ਜੋ ਮਰਿਆਦਾ ਸਾਰੀਆਂ ਨਹਿੰਗ ਸਿੰਘ ਜਿੱਥੇ ਬੰਦੀਆਂ ਹੁਣ ਤੱਕ ਪੁਰਾਣਾ ਜਦੋਂ ਤੋਂ ਲੈ ਕੇ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਐਕਟ ਬਣਾਇਆ ਤੇ 1925 ਦੇ ਵਿੱਚ ਇੱਕ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਈ ਉਦੋਂ ਤੋਂ ਲੈ ਕੇ ਜਿੰਨੇ ਵੀ ਜਥੇਦਾਰ ਬਣਦੇ ਆਏ ਨੇ ਸਾਰਿਆਂ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸਮੂਲੀਅਤ ਹੁੰਦੀ ਰਹੀ ਹੈ ਤੇ ਜਦੋਂ ਲਾਉਣ ਵੇਲੇ ਤੇ ਕਿਵੇਂ ਬੇਇੱਜ਼ਤ ਕਰਕੇ ਕੱਢਦੇ ਨੇ ਉਹ ਇੱਕ ਅਲੱਗ ਵਿਸ਼ਾ ਹੈ ਪਰ ਜਿਹੜਾ ਅੱਜ ਦੀ ਗੱਲਬਾਤ ਹੈ ਜਿੱਥੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਜੋ ਦੋ ਤਰੀਕ ਤੋਂ ਜੋ ਵੀ ਗੱਲਬਾਤ ਚੱਲ